ਜੇ 50 ਲੁਟੇਰੇ ਦੇਖੇ ਆ ਤੁਸੀਂ, ਆਹ 51ਵਾਂ ਲੁਟੇਰਾ ਜਿਹੜਾ, ਉਹਨੂੰ ਦੇਖਣ ਜਾ ਰਹੇ ਹੋ, ਇਹਦੇ ਰੰਗ ਉਸ ਤੋਂ ਭੈੜੇ ਹੋਣਗੇ, ਇਸ ਕਰਕੇ ਉਹ ਸਾਬਤ ਹੋ ਰਿਹਾ। ਇੱਕ ਪਾਸੇ ਜਾਣੀ ਜ਼ਬਰ ਦੇ ਜ਼ੋਰ ਦੇ ਉੱਤੇ ਧਰਨਾ ਚੁਕਾਇਆ ਜਾ ਰਿਹਾ, ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਮੀਟਿੰਗਾਂ ਦੇ ਵਿੱਚੋਂ ਭਗੌੜਾ ਹੋ ਰਿਹਾ ਮੁੱਖ ਮੰਤਰੀ। ਦੂਜੇ ਪਾਸੇ ਪ੍ਰਚਾਰ ਇਹ ਬਣਾਇਆ ਜਾ ਰਿਹਾ ਕਿ ਇੱਥੇ ਰਸਤੇ ਰੋਕੇ ਜਾ ਰਹੇ ਹੈ, ਇੱਥੇ ਸਾਡੀ ਸਟੇਟ ਦਾ ਵਿਕਾਸ ਹੈ ਜਿਹੜਾ, ਉਹ ਰੋਕਿਆ ਜਾ ਰਿਹਾ। ਇਹ ਕਿਸਾਨ, ਇਹ ਮਜ਼ਦੂਰ, ਇਹ ਕਿਰਤੀ ਲੋਕ ਜਾਣੀ ਸੜਕਾਂ ਰੋਕ ਕੇ ਸਰਕਾਰ ਦੇ ਵਿਕਾਸ 'ਚ ਅੜਿੱਕਾ ਪਾ ਰਹੇ ਹੈ। ਜ਼ਬਰ ਦੇ ਖਿਲਾਫ ਅਤੇ ਆਪਣੀਆਂ ਮੰਗਾਂ ਮਨਾਉਣ ਲਈ ਸੰਯੁਕਤ ਮੋਰਚੇ ਵੱਲੋਂ ਰੱਖੇ ਗਏ ਪ੍ਰੋਗਰਾਮ ਦੇ ਵਿੱਚ ਇਕੱਠੇ ਹੋਏ ਸਾਡੇ ਮਜ਼ਦੂਰ ਕਿਸਾਨ ਭੈਣੋ ਭਰਾਵੋ, ਜਦੋਂ ਇੱਥੇ ਪ੍ਰਚਾਰ ਹੋ ਰਿਹਾ ਸੀ ਕਿ ਹੁਣ ਬਦਲ ਆ ਜਾਣਾ ਹੈ, ਭਗਤ ਸਿੰਘ ਦਾ ਰਾਜ ਆ ਜਾਣਾ ਹੈ, ਤਾਂ ਉਸ ਟਾਈਮ ਜਥੇਬੰਦੀਆਂ ਵੱਲੋਂ, ਜਾਣੀ ਬਹੁਤ ਜਥੇਬੰਦੀਆਂ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਸੀ, ਇਹ ਮੁਹਿੰਮ ਚਲਾਈ ਗਈ ਸੀ ਕਿ ਭਰਾਵੋ, 75 ਸਾਲਾਂ ਵਾਲੇ ਜਿਹੜੇ ਲੁਟੇਰੇ ਆ, ਉਹਨਾਂ ਤੋਂ ਜੀ ਅੱਕ ਚੁੱਕਿਆ। ਇਸ ਕਰਕੇ ਜਦੋਂ ਨਵੇਂ ਨਵੇਂ ਲਾਰੇ ਲੈ ਕੇ ਆਈ ਆਮ ਆਦਮੀ ਪਾਰਟੀ, ਤੁਹਾਨੂੰ ਲੱਗ ਰਹੀ ਹੈ ਇਹ ਗੱਲ ਕਿ ਸ਼ਾਇਦ ਬਦਲ ਆ ਜਾਣਾ, ਕੋਈ ਬਦਲਾਅ ਆ ਜਾਣਾ ਹੈ। ਉਸ ਟਾਈਮ ਦੱਸਿਆ ਸੀ ਮੀਟਿੰਗਾਂ ਕਰਕੇ ਕਿ ਭਰਾਵੋ, ਜੇ 50 ਲੁਟੇਰੇ ਦੇਖੇ ਆ ਤੁਸੀਂ, ਆਹ 51ਵਾਂ ਲੁਟੇਰਾ ਜਿਹੜਾ, ਉਹਨੂੰ ਦੇਖਣ ਜਾ ਰਹੇ ਹੋ, ਇਹਦੇ ਰੰਗ ਉਸ ਤੋਂ ਭੈੜੇ ਹੋਣਗੇ, ਇਸ ਕਰਕੇ ਉਹ ਸਾਬਤ ਹੋ ਰਿਹਾ। ਉਹ ਜਥੇਬੰਦੀਆਂ ਦੀ ਕਹੀ ਹੋਈ ਗੱਲ ਦੇ ਉੱਤੇ ਉਹ ਮੋਹਰ ਲੱਗ ਰਹੀ ਹੈ। ਇਸ ਵਾਸਤੇ ਭਰਾਵੋ, ਜਦੋਂ ਜਥੇਬੰਦੀਆਂ ਇਹ ਗੱਲ ਕਰਦੀਆਂ ਆਪਣੇ ਤਜਰਬੇ ਦੇ ਵਿੱਚੋਂ, ਤਾਂ ਉਹ ਬਹੁਤ ਹੱਦ ਤੱਕ ਜਾਣੀ ਇਹ ਠੀਕ ਹੁੰਦੀ ਹੈ। ਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਦੋ ਧਾਰੀ ਪ੍ਰਚਾਰ ਵਿੱਢਿਆ ਹੋਇਆ ਹੈ ਇੱਥੋਂ ਦੇ ਨਕਲੀ ਭਗਤ ਸਿੰਘ ਦੇ ਵਾਰਸਾਂ ਨੇ। ਇੱਕ ਪਾਸੇ ਜਾਣੀ ਜ਼ਬਰ ਦੇ ਜ਼ੋਰ ਦੇ ਉੱਤੇ ਧਰਨਾ ਚੁਕਾਇਆ ਜਾ ਰਿਹਾ, ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਮੀਟਿੰਗਾਂ ਦੇ ਵਿੱਚੋਂ ਭਗੌੜਾ ਹੋ ਰਿਹਾ ਮੁੱਖ ਮੰਤਰੀ, ਤੇ ਦੂਜੇ ਪਾਸੇ ਪੁਲਿਸ ਦੇ ਜ਼ੋਰ ਜ਼ਬਰ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਤੇ, ਉਹਨਾਂ ਦਾ ਸਮਾਨ ਹੈ ਜਿਹੜਾ, ਉਹਦੀ ਭੰਨ ਤੋੜ ਕੀਤੀ ਜਾ ਰਹੀ ਹੈ, ਚੋਰੀ ਕਰਵਾਇਆ ਜਾ ਰਿਹਾ।
ਤੇ ਚੋਰੀ ਕੀਤਾ ਜਾ ਰਿਹਾ। ਦੂਜੇ ਪਾਸੇ ਪ੍ਰਚਾਰ ਇਹ ਬਣਾਇਆ ਜਾ ਰਿਹਾ ਕਿ ਇੱਥੇ ਰਸਤੇ ਰੋਕੇ ਜਾ ਰਹੇ ਹੈ, ਇੱਥੇ ਸਾਡੀ ਸਟੇਟ ਦਾ ਵਿਕਾਸ ਹੈ ਜਿਹੜਾ ਉਹ ਰੋਕਿਆ ਜਾ ਰਿਹਾ, ਇੱਥੇ ਨੌਕਰੀਆਂ ਨੂੰ ਬੰਨ੍ਹ ਮਾਰਿਆ ਜਾ ਰਿਹਾ, ਇਸ ਕਰਕੇ ਵਿਕਾਸ ਨਹੀਂ ਹੋ ਰਿਹਾ। ਇਹ ਕਿਸਾਨ, ਇਹ ਮਜ਼ਦੂਰ, ਇਹ ਕਿਰਤੀ ਲੋਕ ਜਾਣੀ ਸੜਕਾਂ ਰੋਕ ਕੇ ਸਰਕਾਰ ਦੇ ਵਿਕਾਸ 'ਚ ਅੜਿੱਕਾ ਪਾ ਰਹੇ ਆ। ਇਸ ਕਰਕੇ ਭਰਾਵੋ, ਕੋਈ ਦੱਸ ਸਕਦਾ ਇਹ ਗੱਲ ਕਿ ਜਦੋਂ ਦਾ ਧਰਨਾ ਚੁਕਾਇਆ, ਉਦੋਂ ਦੀ ਕਿੰਨੀ ਕੁ ਇੰਡਸਟਰੀ ਇੱਥੇ ਆ ਗਈ ਹੈ, ਉਦੋਂ ਦੇ ਕਿੰਨੇ ਕੁ ਸਾਡੇ ਮਜ਼ਦੂਰਾਂ ਕਿਸਾਨਾਂ ਤੋਂ ਟੈਕਸਾਂ ਦੇ ਭਾਰ ਘਟਾਤੇ ਹੈ, ਉਦੋਂ ਦਾ ਕਿੰਨਾ ਕੁ ਜਾਣੀ ਇੱਥੇ ਮਜ਼ਦੂਰਾਂ ਕਿਸਾਨਾਂ ਦੇ ਬੱਚਿਆਂ ਨੂੰ ਨੌਕਰੀਆਂ ਦੇ ਦਿੱਤੀਆਂ? ਸਮਾਂ ਇਦੂੰ ਵੱਧ ਹੋਇਆ ਕਿ ਉਸ ਤੋਂ ਬਾਅਦ ਧਰਨਾ ਚੁੱਕਣ ਤੋਂ ਬਾਅਦ ਤਿੰਨ ਚਾਰ ਵਾਰ ਜਾਣੀ ਵੱਡਾ ਲਾਠੀ ਚਾਰਜ ਹੋਇਆ ਹੈ। ਆਹ ਚੌਂਕੇ ਪਿੰਡ ਦੇ ਵਿੱਚ ਆਦਰਸ਼ ਸਕੂਲ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨੂੰ ਚੁੱਕਿਆ ਗਿਆ ਹੈ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ ਹੈ। ਉਹਨਾਂ ਨੂੰ ਟ੍ਰੀਟਮੈਂਟ ਦਵਾਉਣ ਦੀ ਬਜਾਏ ਉਹਨਾਂ ਨੂੰ ਜਿਹੜੀ ਭਾਈ ਰੂਪੇ ਦੇ ਸ਼ਾਇਦ ਤੇ ਬਠਿੰਡੇ ਵਾਲੇ ਪਾਸੇ ਜਾਣੀ ਉਹਦੇ ਥਾਣੇ 'ਚ ਰੱਖਿਆ ਗਿਆ ਹੈ, ਇਲਾਜ ਨਹੀਂ ਕਰਵਾਇਆ ਗਿਆ। ਇਸ ਕਰਕੇ ਜਾਣੀ ਆਹ ਵਿਕਾਸ ਰੁਕਿਆ ਹੋਇਆ ਸੀ। ਆਹ ਇਹਨਾਂ ਦੀਆਂ ਜਿਹੜੀਆਂ ਜਾਣੀ ਵਿਕਾਸ ਨੂੰ ਬੰਨ੍ਹ ਮਾਰੇ ਹੋਏ ਸੀ ਕਿਸਾਨਾਂ ਨੇ, ਆਹ ਵਿਕਾਸ ਕਰਨਾ ਸੀ ਇਹਨਾਂ ਨੇ, ਇਸ ਵਿਕਾਸ ਦੀ ਗੱਲ ਕਰਦੇ ਸੀ ਭਰਾਵੋ। ਇਸ ਕਰਕੇ ਜਿਹੜਾ ਇੱਥੋਂ ਦੀ ਭਗਵੰਤ ਮਾਨ ਦਾ ਜਾਣੀ ਉਹ ਹੱਲਾ ਵਿੱਢਿਆ ਹੋਇਆ ਕਿ ਇੱਥੋਂ ਦੀ ਸਟੇਟ ਨੂੰ ਜਾਣੀ ਇੱਕ ਤਰ੍ਹਾਂ ਨਾਲ ਪੁਲਿਸ ਰਾਜ ਬਣਾਉਣਾ ਹੈਗਾ, ਉਹ ਦਹਿਸ਼ਤਾਂ ਪਾਈਆਂ ਜਾ ਰਹੀ ਹੈ, ਉਧਰ ਨੂੰ ਤੋਰਿਆ ਜਾ ਰਿਹਾ ਕਿ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਰੁਜ਼ਗਾਰ ਨਹੀਂ ਦੇਣਾ, ਉਹਨਾਂ ਵਾਸਤੇ ਨਸ਼ਾ ਬਹੁਤ ਜ਼ਿਆਦਾ ਹੈਗਾ, ਉਹ ਲੈ ਲਓ ਜਿੱਥੋਂ ਮਰਜ਼ੀ। ਜਾਣੀ ਦੁੱਧ ਲੈਣ ਵਾਸਤੇ ਤੁਹਾਨੂੰ ਕਿਸੇ ਡੇਅਰੀ ਤੇ ਜਾਣਾ ਪਊਗਾ, ਕਿਸੇ ਘਰ 'ਚ ਜਾਣਾ ਪਊਗਾ, ਨਸ਼ੇ ਦੀ ਪੁੜੀ ਤੁਹਾਡੇ ਘਰ ਤੱਕ ਹੋਮ ਡਿਲੀਵਰੀ ਕੀਤੀ ਜਾ ਸਕਦੀ ਹੈ। ਇਸ ਕਰਕੇ ਉਹ ਭਟਕੇ ਹੋਏ ਨੌਜਵਾਨਾਂ ਦੇ ਲੱਤਾਂ 'ਚ ਗੋਲੀਆਂ ਮਾਰ ਕੇ ਬਿਆਨ ਦਿੱਤੇ ਜਾ ਰਹੇ ਹੈ ਇੱਥੋਂ ਦੀ ਐਸਐਸਪੀ ਵੱਲੋਂ ਕਿ ਇਹਨੇ ਫਲਾਨੇ ਥਾਂ ਇੱਥੇ ਐਨਕਾਊਂਟਰ ਕੀਤਾ ਜਾ ਰਿਹਾ ਹੈ, ਇਸ ਕਰਕੇ ਕਿ ਫਲਾਨੇ ਥਾਂ ਇਹਨੇ ਕਤਲ ਕੀਤਾ ਸੀ, ਢਮਕੇ ਥਾਂ ਕਤਲ ਕੀਤਾ ਸੀ। ਜਾਣੀ ਇੱਧਰ ਉੱਧਰ ਦੀਆਂ ਮਾਰ ਕੇ ਉਹ ਆਪਦੇ ਕੀਤੇ ਹੋਏ ਪਾਪਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਗਵੰਤ ਮਾਨ ਸਰਕਾਰ ਵੱਲੋਂ ਤੇ ਇੱਥੋਂ ਦੀ ਪੁਲਿਸ ਵੱਲੋਂ। ਇਸ ਕਰਕੇ ਭਰਾਵੋ, ਉਹ ਰਾਹ ਉਧਰ ਨੂੰ ਤੋਰਿਆ ਜਾ ਰਿਹਾ, ਉਹ 84 ਵਾਲੇ ਦੌਰ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ। ਪਰ ਦੂਜੇ ਪਾਸੇ ਸੁਲੱਖਣਾ ਕਦਮ ਇਹ ਹੈ ਕਿ ਇੱਥੋਂ ਦੀਆਂ ਜਥੇਬੰਦੀਆਂ ਦੀ, ਇੱਥੋਂ ਦੀਆਂ ਨੌਜਵਾਨ ਜਥੇਬੰਦੀਆਂ ਦੀ, ਵਿਦਿਆਰਥੀ ਜਥੇਬੰਦੀਆਂ ਦੀ, ਮੁਲਾਜ਼ਮ ਜਥੇਬੰਦੀਆਂ ਦੀ, ਠੇਕਾ ਕਾਮਿਆਂ ਦੀ ਜਿਹੜੀ ਉਹ ਜੋਟੀ ਪੱਕੀ ਹੋ ਰਹੀ ਹੈ, ਉਹ ਲਹਿਰ ਹੈ ਜਿਹੜੀ ਉਹ ਵਧ ਰਹੀ ਹੈ, ਉਸ ਗੱਲ ਦਾ ਜਵਾਬ ਦੇ ਰਹੀ ਹੈ, ਉਸ ਗੱਲ ਨੂੰ ਕੰਡੈਮ ਕਰ ਰਹੀ ਹੈ ਉਹ ਆਪਣੇ ਬਿਆਨਾਂ ਰਾਹੀਂ, ਆਪਣੇ ਧਰਨਿਆਂ ਮੁਜ਼ਾਹਰਿਆਂ ਰਾਹੀਂ। ਇਸ ਕਰਕੇ ਉਹ ਗੱਲ ਉਹਨਾਂ ਦੀ ਕੁਚਲੀ ਜਾ ਰਹੀ ਹੈ। ਜਦੋਂ ਇੱਥੋਂ ਦਾ ਡੀਜੀਪੀ ਜਾਣੀ ਇਹ ਬਿਆਨ ਦੇਵੇ ਕਿ ਅਸੀਂ ਕਿਤੇ ਰਿਟਾਇਰ ਤਾਂ ਨਹੀਂ ਹੋ ਚੱਲੇ, ਆ ਇੱਥੋਂ ਦੇ ਕਿਸਾਨ ਮਜ਼ਦੂਰ ਵੀ ਇੱਥੋਂ ਚਲੇ ਨਹੀਂ ਗਏ ਹੈ। ਇਸ ਕਰਕੇ ਇੱਥੇ ਵੱਡਿਆਂ ਵੱਡਿਆਂ ਦੇ ਨੱਥਾਂ ਪਾਈਆਂ ਇਹਨਾਂ ਲੋਕਾਂ ਨੇ।
ਇਸ ਵਾਸਤੇ ਇਸ ਪੁਲਿਸ ਜ਼ਬਰ ਦੇ ਜ਼ੋਰ ਨਾਲ ਜੇ ਰਾਜ ਕੀਤਾ ਜਾ ਸਕਦਾ ਹੁੰਦਾ ਤਾਂ ਜਾਣੀ ਇੱਥੇ ਬਰਤਾਨੀਆ ਦਾ ਸੂਰਜ ਨਹੀਂ ਛਿਪਦਾ ਸੀ, ਫਿਰ ਉਹਨਾਂ ਦਾ ਰਾਜ ਇੱਥੋਂ ਜਾਣਾ ਨਹੀਂ ਸੀ ਭਰਾਵੋ। ਇਸ ਕਰਕੇ ਸੂਬੇ ਸਰਹੰਦ ਦੇ ਵਾਰਸ ਬੈਠੇ ਐ, ਇੱਥੇ ਭਗਤ ਸਿੰਘ ਦੇ ਵਾਰਸ ਬੈਠੇ ਐ, ਇੱਥੇ ਕਰਤਾਰ ਸਰਾਭਿਆਂ ਦੇ ਵਾਰਸ ਬੈਠੇ ਐ। ਉਸ ਲਹਿਰ ਨੂੰ ਅੱਗੇ ਤੋਰਨ ਵਾਸਤੇ ਜਾਣੀ ਤੁਹਾਡੇ ਨਾਲ ਦਸਤ ਪੰਜਾ ਪਿਆ ਹੋਇਆ ਹੈ। ਤੁਸੀਂ ਸੂਬੇ ਸਰਹੰਦ ਦੇ ਵਾਰਸ ਹੋ, ਤੁਸੀਂ ਜਨਰਲ ਡਾਇਰ ਦੇ ਵਾਰਸ ਹੋ, ਤੁਹਾਡੇ ਨਾਲ ਦਸਤ ਪੰਜਾ ਲੋਕਾਂ ਦਾ ਪਿਆ ਹੋਇਆ ਹੈ। ਤੇ ਇਹ ਲੋਕ ਬੰਦਾ ਸਿੰਘ ਦੇ ਬਹਾਦਰ ਹੈ, ਬੰਦਾ ਸਿੰਘ ਬਹਾਦਰ ਦੇ ਵਾਰਸ ਹੈ, ਜਦੋਂ ਫਿਰ ਸੂਬੇ ਸਰਹੰਦ ਦੇ ਨੱਕ 'ਚ ਨਕੇਲ ਪਾ ਕੇ ਗਲੀਆਂ 'ਚ ਘੁਮਾਉਣਾ ਜਾਣਦੇ ਐ। ਇਸ ਕਰਕੇ ਇਹ ਗੱਲ ਤੈਨੂੰ ਚੇਤੇ ਰੱਖ ਲੈਣੀ ਚਾਹੀਦੀ ਹੈ ਕਿ ਕਦੇ ਵੀ ਜ਼ਬਰ ਨਾਲ ਲੋਕਾਂ ਦੀ ਲਹਿਰ ਨੂੰ ਦਬਾਇਆ ਨਹੀਂ ਜਾ ਸਕਦਾ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਹੀ ਗੱਲ ਅੱਜ ਦੇ ਸਾਡੇ ਹੁਕਮਰਾਨਾਂ ਦੀ ਹੈ। ਇਸ ਵਾਸਤੇ ਭਰਾਵੋ, ਮਜ਼ਦੂਰਾਂ ਕਿਸਾਨਾਂ ਦੀ ਲਹਿਰ ਹੈ ਜਿਹੜੀ, ਉਹ ਜਮਾਤੀ ਤੌਰ ਤੇ ਉੱਠ ਰਹੀ ਹੈ, ਉਹ ਉਡਾਨ ਭਰ ਰਹੀ ਹੈ, ਨੌਜਵਾਨ ਅੰਗੜਾਈ ਲੈ ਰਹੇ ਹੈ, ਉਹਨਾਂ ਦੇ ਬਾਪੂ ਸੜਕਾਂ ਤੇ ਹੈ ਕਿਸਾਨ। ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੇ ਵੱਡੇ ਹੋਣਾ, ਇਹਨਾਂ ਨੇ ਯਾਨੀ ਆਪਣੀ ਕਬਰ ਆਪ ਪੁੱਟਣ ਜਾ ਰਹੇ ਹੈ। ਲੋਕਾਂ ਦਾ ਏਕਾ ਵਧ ਰਿਹਾ ਹੈ, ਲੋਕ ਜਾਤਾਂ ਤੇ ਧਰਮਾਂ ਤੋਂ ਉੱਪਰ ਉੱਠ ਕੇ ਯਾਨੀ ਜਮਾਤੀ ਸਾਂਝ ਨੂੰ ਪੱਕਾ ਕਰ ਰਹੇ ਹੈ। ਇਹੀ ਰਾਹ ਸਵੱਲੜਾ, ਇਸੇ ਰਸਤੇ ਯਾਨੀ ਸਾਡਾ ਇਨਕਲਾਬ ਹੋਣਾ ਹੈ, ਇਸੇ ਰਸਤੇ ਕਿਰਤੀਆਂ ਦੀ ਮੁਕਤੀ ਹੋਣੀ ਹੈ, ਇਸੇ ਰਸਤੇ ਕਿਰਤੀ ਕਾਮਿਆਂ ਦਾ ਜਿਹੜਾ ਉਹ ਸੂਰਜ ਚੜ੍ਹਨਾ ਹੈਗਾ, ਉਹ ਸੱਜਰੀ ਸਵੇਰ ਆਉਣੀ ਆ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।